ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਹਰ ਇੱਕ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਵਾਹਿਗੁਰੂ ਹਰ ਇੱਕ ਨੂੰ ਕੰਮ ਦੇ ਵਿੱਚ ਤਰੱਕੀਆਂ ਬਖਸ਼ੇ। ਅੱਜ ਗੱਲਬਾਤ ਕਰਦੇ ਹਾਂ ਫਤਿਹਗੜ੍ਹ ਸਾਹਿਬ ਦੀ। ਆ ਜੋ ਤੁਸੀਂ ਵੀਡੀਓ ਦੇਖ ਰਹੇ ਹੋ ਦੀਵਾਨ ਟੋਡਰਮਲ ਦੀ ਹਵੇਲੀ ਦੀ, ਜਿੱਥੇ ਲੋਕ ਮੱਥਾ ਟੇਕਦੇ ਨੇ ਕਿ ਇਹਨਾਂ ਨੇ ਸਾਡੀ ਖਾਤਰ ਕੀ ਕੀਤਾ। ਪਰ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਰਹੇ ਹੋ ਕੁਝ ਵੱਡੇ ਤੋਂ ਵੱਡੇ ਕਹਿ ਦਈਏ ਬੇਵਕੂਫ ਡੱਫਰ ਬੰਦੇ, ਜਿਹੜੇ ਉੱਪਰ ਚੜ੍ਹ ਕੇ ਤਾਹਾਂ ਤੱਕ ਜਾ ਕੇ ਫੋਟੋਆਂ ਖਿਚਾਈ ਜਾਂਦੇ ਨੇ। ਕਿ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਤੁਹਾਨੂੰ ਅਕਲ ਹੈ? ਤੁਹਾਨੂੰ ਇਤਿਹਾਸ ਪਤਾ? ਤਾਹਾਂ ਤੱਕ ਜਾਂਦੇ ਹੋ, ਉੱਥੇ ਹੁੱਲੜਬਾਜ਼ੀ ਕਰਨ ਜਾਂਦੇ ਹੋ, ਤੁਸੀਂ ਉੱਥੇ ਫੋਟੋਆਂ ਖਿਚਾਉਣ ਜਾਂਦੇ ਹੋ। ਤੁਹਾਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਕਿ ਉਹ ਹਵੇਲੀ ਦਾ ਇਤਿਹਾਸ ਕੀ ਆ। ਜੇ ਇੱਥੇ ਹੀ ਉਹਨਾਂ ਨੂੰ ਪੁੱਛ ਲਿਆ ਜਾਵੇ, ਪੰਜ ਪਿਆਰਿਆਂ ਦੇ ਨਾਂ ਪੁੱਛ ਲਏ ਜਾਣ, ਚਾਰ ਸਾਹਿਬਜ਼ਾਦਿਆਂ ਦੇ ਨਾਂ ਪੁੱਛ ਲਏ ਜਾਣ, ਕੁਝ ਇਤਿਹਾਸ ਦੀਆਂ ਗੱਲਾਂ ਪੁੱਛ ਲਈਆਂ ਜਾਣ, ਤਾਂ ਮੂੰਹ ਵਿੰਗਾ ਹੋ ਜੂ, ਖੋਤਿਆਂ ਵਾਂਗੂ ਦੰਦ ਕੱਢਣ ਲੱਗ ਜਾਂਦੇ ਨੇ ਕਿ ਤੁਸੀਂ ਉੱਥੇ ਫੋਟੋਆਂ ਖਿਚਾਉਣ ਜਾਂਦੇ ਹੋ। ਇਤਿਹਾਸ ਨੂੰ ਜਾਣੋ, ਇਤਿਹਾਸ ਨੂੰ ਪਹਿਚਾਣੋ। ਬਹੁਤੇ ਲੋਕ ਇਤਿਹਾਸ ਭੁੱਲਦੇ ਜਾਂਦੇ ਆ। ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਬਲ ਬਖਸ਼ੀ ਕਿ ਇਹ ਮੂਰਖ ਲੋਕ ਇਤਿਹਾਸ ਨੂੰ ਜਾਣ ਸਕਣ, ਇਤਿਹਾਸ ਦੀਆਂ ਕਿਤਾਬਾਂ ਪੜ੍ਹ ਸਕਣ, ਕੁਝ ਸਿੱਖਿਆ ਲੈ ਸਕਣ। ਪਾਗਲਾਂ ਵਾਂਗੂ ਉੱਥੇ ਉੱਪਰ ਚੜ੍ਹ ਚੜ੍ਹ ਕੇ ਫੋਟੋਆਂ ਖਿਚਾਈ ਜਾਂਦੇ ਆ। ਅਗਰ ਕੋਈ ਕਹਿੰਦਾ ਫਿਰ ਗਲ ਨੂੰ ਪੈਂਦੇ ਹੋ, ਕਿਉਂਕਿ ਉਮਰ ਚੜ੍ਹਦੀ ਜਵਾਨੀ ਆ ਕਿ ਅਸੀਂ ਇੰਸਟਾਗ੍ਰਾਮ 'ਤੇ ਵੀਡੀਓ ਪਾ ਦਈਏ, ਅਸੀਂ ਆਹ ਹਵੇਲੀ ਇੱਥੇ ਉੱਪਰ ਚੜ੍ਹ ਕੇ ਜਾਵਾਂ। ਉੱਪਰ ਚੜ੍ਹ ਕੇ ਕਿਹੜਾ ਤੁਹਾਨੂੰ ਸਨਮਾਨ ਮਿਲ ਜੂ ਕਿ ਤੁਸੀਂ ਉੱਪਰ ਤੱਕ ਚੜ੍ਹੀ ਜਾਂਦੇ ਹੋ, ਫੋਟੋਆਂ ਖਿਚਾਉਣ ਦੇ ਮਾਰੇ ਡਿੱਗ ਗਏ ਉੱਤੇ ਫੇਰ। ਪਹਿਲੀ ਗੱਲ ਤਾਂ ਤੁਹਾਨੂੰ ਉੱਪਰ ਚੜ੍ਹਨਾ ਹੀ ਨਹੀਂ ਚਾਹੀਦਾ। ਉਹ ਹਵੇਲੀ ਦਾ ਇਤਿਹਾਸ ਜਾਣੋ ਕਿ ਛੋਟੇ ਸਾਹਿਬਜ਼ਾਦ ਸਾਹਿਬਜ਼ਾਦਿਆਂ ਦੀ ਖਾਤਰ ਕੀ ਕੁਝ ਕੀਤਾ ਸੀ ਉਹਨਾਂ ਨੇ, ਉਹ ਇਤਿਹਾਸ ਨੂੰ ਜਾਣੋ। ਤੁਸੀਂ ਬੇਵਕੂਫੋ ਤਾਂ ਤੱਕ ਚੜ੍ਹੀ ਜਾਂਦੇ ਹੋ ਤੁਸੀਂ ਫੋਟੋਆਂ ਖਿਚਾਉਣ ਦੇ ਮਾਰੇ। ਕਿ ਉੱਥੇ ਤੁਸੀਂ ਫੋਟੋਆਂ ਖਿਚਾਉਣ ਜਾਂਦੇ ਹੋ ਕਿ ਇਤਿਹਾਸ ਜਾਣਨ ਜਾਂਦੇ ਹੋ? ਟਰਾਲੀਆਂ 'ਚ ਬਹਿ ਕੇ ਟਰਾਲੀਆਂ ਭਜਾਉਣ ਲੱਗ ਜਾਂਦੇ ਨੇ, ਮੁੜ ਕੇ ਐਕਸੀਡੈਂਟ ਹੋ ਜਾਂਦੇ ਨੇ ਕਿੰਨੇ ਹੀ। ਜਿਹੜੀਆਂ ਪਿੱਛੇ ਸੰਗਤਾਂ ਬੈਠੀਆਂ ਹੁੰਦੀਆਂ ਨੇ ਟਰਾਲੀ 'ਤੇ, ਉਹਨੂੰ ਵੀ ਤੁਸੀਂ ਮੁਸੀਬਤਾਂ ਵਿੱਚ ਪਾ ਦਿੰਦੇ ਹੋ। ਤੁਹਾਨੂੰ ਸ਼ਰਮ ਚਾਹੀਦੀ ਹੈ ਥੋੜ੍ਹੀ ਮੋਟੀ।
ਕਿ ਤੁਸੀਂ ਤਾਹਾਂ ਤੱਕ ਜਾਈ ਜਾਂਦੇ ਹੋ। ਇਤਿਹਾਸ ਜਾਣੋ, ਚਾਲੀ ਮੁਕਤਿਆਂ ਬਾਰੇ ਜਾਣੋ, ਚਮਕੌਰ ਦੀ ਗੜ੍ਹੀ ਬਾਰੇ ਜਾਣੋ, ਅਨੰਦਪੁਰ ਦਾ ਇਤਿਹਾਸ ਜਾਣੋ। ਜਿਹੜੀਆਂ ਚੀਜ਼ਾਂ ਸਿੱਖਣ ਵਾਲੀਆਂ, ਉਹਨਾਂ ਵੱਲ ਧਿਆਨ ਹੈ ਨਹੀਂ, ਹੁੱਲੜਬਾਜ਼ੀ ਕਰਨ ਵੱਲ ਬਹੁਤ ਜ਼ਿਆਦਾ ਧਿਆਨ ਆ। ਜਿਹੜੇ ਵੀ ਆਹ ਮੰਡੀਰ ਜਿਹੜੀ ਉੱਪਰ ਤੱਕ ਜਾ ਰਹੀ ਆ, ਚੜ੍ਹ ਰਹੀ ਆ ਉੱਪਰ ਤੱਕ, ਸ਼ਰਮ ਚਾਹੀਦੀ ਇਹਨਾਂ ਨੂੰ। ਅਗਰ ਕੋਈ ਝਾੜਦਾ ਤਾਂ ਗਲ ਪੈਂਦੇ ਹੋ। ਇਤਿਹਾਸ ਨੂੰ ਜਾਣੋ ਵੀਰੇ, ਵਾਹਿਗੁਰੂ ਤੁਹਾਡੇ ਤੇ ਕਿਰਪਾ ਕਰੇ, ਤੁਸੀਂ ਇਤਿਹਾਸ ਨੂੰ ਜਾਣੋ। ਬੇਵਕੂਫਾਂ ਵਾਲੀਆਂ ਹਰਕਤਾਂ ਨਾ ਕਰੀ ਜਾਓ ਜਾ ਕੇ ਉੱਥੇ। ਜਦੋਂ ਵੀਡੀਓ ਦੇਖਦੇ ਆ, ਦੁੱਖ ਬਹੁਤ ਆਉਂਦਾ ਕਿ ਇਹਨਾਂ ਨੇ ਤਾਂ ਇੱਕ ਮੇਲਾ ਬਣਾ ਲਿਆ ਕਿ ਅਸੀਂ ਤਾਂ ਜੀ ਆਏ ਸਾਲ ਫਤਿਹਗੜ੍ਹ ਸਾਹਿਬ ਜਾਂਦੇ ਹਾਂ ਮੇਲੇ ਤੇ। ਇੱਕ ਮੇਲੇ ਦੀ ਤਰ੍ਹਾਂ ਬਣਾਈ ਬੈਠੇ ਹੋ ਤੁਸੀਂ ਉਹਨੂੰ। ਇਤਿਹਾਸ ਨੂੰ ਜਾਣੋ, ਉੱਥੇ ਹੋਇਆ ਕੀ ਸੀ। ਗੁਰੂ ਗੋਬਿੰਦ ਸਿੰਘ ਜੀ ਬਾਰੇ ਪੜ੍ਹੋ ਕਿ ਹੋਇਆ ਕੀ ਸੀ ਉੱਥੇ। ਚੱਕ ਕੇ ਬੂਥਾ ਉੱਥੇ ਇੱਕ ਮੇਲੇ ਦੀ ਤਰ੍ਹਾਂ ਵਗ ਜਾਂਦੇ ਹੋ, ਗੰਦ ਪਾਉਣ ਵਗ ਜਾਂਦੇ ਹੋ ਉੱਥੇ। ਤੁਹਾਡੀ ਛਿੱਤਰ ਪਰੇਡ ਹੋਣੀ ਚਾਹੀਦੀ ਹੈ ਉੱਥੇ, ਜਿਹੜੇ ਇਹੋ ਜਿਹੇ ਲੋਕ ਗੰਦ ਪਾਉਂਦੇ ਨੇ ਜਾ ਕੇ ਉੱਥੇ, ਫੋਟੋਆਂ ਖਿਚਾਉਂਦੇ ਨੇ ਤਾਹਾਂ ਚੜ੍ਹ ਚੜ੍ਹ ਕੇ।